ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਗਿਆ। ਇਹਤੋਂ ਅਗਾਂਹ ਹੱਦ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਹੈ ਪਿੰਡਾਂ ਦੀ। ਤੇ ਇਹ ਪਿੰਡ ਜਿਹੜਾ ਟੂਲ ਪਲਾਜੇ ਤੋਂ ਵੀ ਕਈਆਂ ਭਰਾਵਾਂ ਨੂੰ ਬਚਾਉਂਦਾ ਆ, ਤੁਹਾਨੂੰ ਪਤਾ ਹੀ ਹੋਊਗਾ ਵੀ ਰਸਤਾ ਇੱਧਰ ਦੀ ਲੰਘਦਾ ਵਾ, ਜਿਹੜਾ ਆਪਾਂ ਕੋਟ ਕਰੋੜ ਵਾਲਾ ਟੂਲ ਪਲਾਜ਼ਾ ਛੱਡਦੇ ਆ ਨਾ, ਉਹ ਇਹ ਪਿੰਡ ਫਾਇਦਾ ਕਰਦਾ। ਪਹਿਲਾਂ ਤਾਂ ਇਸ ਪਿੰਡ ਦਾ ਧੰਨਵਾਦ ਕਰ ਦਿਓ ਕਮੈਂਟਾਂ ਦੇ ਵਿੱਚ। ਤੇ ਦੂਜੀ ਗੱਲ ਬਾਈ, ਜਾਨਵਰ ਤਿੰਨ ਵਿਖਾਉਣੇ ਆ, ਤਿੰਨੇ ਜਾਨਵਰ ਵੱਛੀਆਂ ਵਾ, ਦੋ ਤੇ ਇੱਕ ਕੱਟੀ ਆ, ਤਿੰਨੇ ਜਾਨਵਰ ਭਾਜੇ ਵਾਲੇ ਆ। ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਆ ਵੀਰੇ, ਆ ਵੱਛੀ ਬਾਰੇ ਦੱਸੀ ਯਾਰ, ਕਿੰਨੀ ਉਮਰ ਦੀ ਆ?
ਇਹ ਵੱਛੀ ਬਈ ਜਾਤ ਕੁਆਲਿਟੀ ਬਹੁਤ ਵਧੀਆ ਤੇ ਮੁੱਲ ਵੀ ਆਪਾਂ ਜਾਇਜ਼ ਹੀ ਕਰਦੇ ਆ ਇਹਦਾ।
ਕਿੰਨਾ ਵੀਰੇ?
ਤੇ ਦਸ ਹਜ਼ਾਰ ਰੁਪਇਆ ਬਈ ਮੁੱਲ ਆ।
ਕਿੰਨੇ ਚਿਰ ਦੀ ਹੈ ਵੀਰੇ ਇਹ?
ਇਹ ਵੀਰੇ ਖੀਰੀ ਆ ਹਜੇ, ਮਤਲਬ ਕਿ ਹਜੇ ਸਾਲ ਸਾਲ ਕੁ ਦੀ ਹੈ।
ਖੀਰੀ ਹੋਈ ਆ, ਦਸ ਮਹੀਨੇ ਦੀ, ਗਿਆਰਾਂ ਦੀ?
ਬਸ ਸਾਲ ਕੁ ਦੀ ਆ, ਬਸ ਅੰਦਰ ਹੀ ਆ ਸਾਲ ਤੋਂ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਰੇਟ ਦਸ ਹਜ਼ਾਰ ਰੁਪਇਆ ਮਾਣ ਤਾਣ ਇਹਦੇ ਵਿੱਚੋਂ ਬਾਈ।
ਹਾਂ, ਮਾਨ ਤਾਨ ਕੋਈ ਨਹੀਂ, ਕਰ ਦਾਂਗੇ ਵੀਰੇ।
ਠੀਕ ਆ ਨਾ ਪੁੱਤ, ਝੋਲੀਆਂ ਹੀ ਵਿਖਾ ਦੇ, ਤੋਰਨ ਦੀ ਤਾਂ ਲੋੜ ਹੀ ਨਹੀਂ। ਸੋਹਣੀ ਥੱਲੋਂ ਝੋਲੀ ਝਾਲੀ ਬਹੁਤ ਚੰਗੀ ਵੱਛੀ ਦੀ ਹੈ ਨਾ। ਹੂੰ ਤੇ ਆ ਕੱਟੀ ਬਾਈ ਕਿੰਨੇ ਚਿਰ ਦੀ ਆ?
ਕੱਟੀ ਬਈ ਇਹ ਮਤਲਬ ਕਿ ਡੇਢ ਕੁ ਸਾਲ ਦੀ ਆ ਇਹ।
ਠੀਕ ਆ ਵੀਰੇ। ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂ, ਇਹ ਬਈ ਬਾਰਾਂ ਹਜ਼ਾਰ ਦੀ ਦੇ ਦਾਂਗੇ ਵੀਰੇ।
ਬਾਰਾਂ ਹਜ਼ਾਰ ਦੀ ਹੈ। ਕੋਈ ਸੀਮਨ ਟੀਕੇ ਦਾ ਪਤਾ ਕਿ ਨਹੀਂ?
ਹਾਂ, ਨਹੀਂ ਉਵੇਂ ਤਾਂ ਨਹੀਂ, ਉਹ ਚੰਗੀ ਆ ਜੀ ਉਹ ਨਸਲ ਦੀ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂ,
ਤੇ ਇਹ ਬਾਰਾਂ ਹਜ਼ਾਰ ਚ ਮਾਣ ਤਾਣ ਇਹਦਾ ਬਾਈ?
ਕੋਈ ਨਹੀਂ ਬਈ, ਕਰ ਦਾਂਗੇ ਕੋਈ ਨਹੀਂ।
ਜੇ ਕੋਈ ਜੋੜਾ ਲੈਣਾ ਹੋਵੇ ਵੀਰੇ, ਖੁੱਲਾ ਮਾਣ ਤਾਣ ਹੋ ਜੂ ਦੋਵਾਂ ਦਾ?
ਹਾਂ ਵੀਰੇ, ਕਰ ਦਾਂਗੇ ਕੋਈ ਨਹੀਂ।
ਠੀਕ ਹੈ ਬਾਈ, ਓਕੇ। ਤੇ ਬਾਈ ਵੱਛੀ ਕਿੰਨੇ ਚਿਰ ਦੀ ਆ?
ਹਾਂ, ਇਹ ਵੱਛੀ ਵੀਰੇ ਦੂਜਾ ਦੋਂਦੀ ਹੁਣ ਹੋਈ ਆ, ਇੱਕ ਦੰਦ ਹੁਣ ਸਿੱਟਿਆ ਵਾ ਇਹਨੇ।
ਠੀਕ ਆ।
ਤੇ ਟੀਕਾ ਭਰਾਏ ਨੂੰ ਅੱਜ ਇੱਕ ਮਹੀਨਾ ਤਿੰਨ ਦਿਨ ਹੋ ਗਏ ਵੀਰੇ।
ਟੀਕਾ ਭਰਾਏ ਨੂੰ ਇੱਕ ਮਹੀਨਾ ਹੀ ਤਿੰਨ ਦਿਨ ਹੋ ਗਿਆ ਹੈ।
ਹਾਂ, ਕੋਈ ਤਾਰ ਨਹੀਂ।
ਠੀਕ ਆ ਬਾਈ, ਠੀਕ ਆ। ਥੱਲੋਂ ਝੋਲੀ ਝਾਲੀ ਚੰਗੀ ਆ ਹਨਾ।
ਤੇ ਹਾਂਜੀ ਵੀਰੇ, ਚੰਗੀ ਆ ਜਾਤ, ਜਾਤ ਕੁਆਲਿਟੀ ਚੰਗੀ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਆਪਾਂ ਮੁੱਲ।
ਪੰਦਰਾਂ ਹਜ਼ਾਰ ਦੀ। ਜੇ ਤਿੰਨੇ ਦੇ ਚੀਜ਼ਾਂ ਲੈ ਲਈਆਂ ਹੁਣ ਤਾਂ ਤਿੰਨਾਂ ਦਾ ਬਣਦਾ ਵਾ ਸੈਂਤੀ ਹਜ਼ਾਰ ਰੁਪਿਆ ਰੇਟ ਹਨਾ।
ਹਾਂ ਹਾਂਜੀ, ਹਾਂ ਮੁੱਲ ਜਮਾਂ ਜਾਇਜ਼ ਹੀ ਕੀਤਾ ਜੀ ਆਪਾਂ।
ਹੂੰ ਲੈ ਵੀ ਤਿੰਨੇ ਹੀ ਲੈਣੀਆਂ ਹੋਈਆਂ, ਤਿੰਨੇ ਸੈਂਤੀ ਹਜ਼ਾਰ ਦੀਆਂ ਮਿਲ ਜਾਣਗੀਆਂ।
ਹਾਂ। ਹੂੰ।
ਜਾਨਵਰ ਤਿੰਨੇ ਵਿਖਾਤੇ ਆ ਤੁਹਾਨੂੰ, ਤੋਰੇ ਮੈਂ ਤਾਂ ਨਹੀਂ ਕਿਉਂਕਿ ਵੀ ਜਾਨਵਰ ਇਹ ਤਾਂ ਲਵੇ ਆ ਬੱਚੇ ਆ, ਜੇ ਵੱਡੀ ਵੱਡੀ ਮਹਿ ਮੂੰਹ ਹੋਵੇ ਤਾਂ ਉਹਨੂੰ ਤਾਂ ਤੋਰ ਕੇ ਆਪਾਂ ਲੇਵਾ ਲੂਵਾ ਜਾਂ ਪਾਸਾ ਪੂਸਾ ਵੇਖਣਾ ਹੁੰਦਾ। ਤੇ ਇਹਨਾਂ ਦੀ ਚੰਗੀਆਂ ਕੱਟੀ ਵੀ ਚੰਗੀ ਆ, ਵੱਛੀਆਂ ਵੀ ਚੰਗੀਆਂ, ਜਵਾਨ ਹੈਗੀਆਂ, ਨਵਾਂ ਹਾਣ ਆ। ਆਹ ਵੱਛੀ ਬਹੁਤ ਸੋਹਣੀ ਆ, ਡੱਬੀ ਆ, ਪਰਲੀ ਵੱਛੀ ਬਣੀ ਹੋਈ ਆ, ਜੇ ਰਹਿ ਗਈ ਤਾਂ ਗੱਲ ਟਿਕਾਣੇ ਲੱਗ ਜਾਣੀ ਆ। ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਤਿੰਨੇ ਜਾਨਵਰ ਤੁਹਾਡੇ ਫਾਇਦੇ ਵਾਲੇ ਆ, ਨੁਕਸਾਨ ਵਾਲੇ ਨਹੀਂਗੇ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ। ਪਿੰਡ ਕੋਟਲੇ ਦੇ ਵਿੱਚ ਖੜੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।